ਮੇਰੇ ਗੁਰੂ ਦਾ ਹੁਕਮ ਹੈ, ਜਿਹੜਾ ਪਰਾਇਆ ਹੱਕ ਖਾਂਦਾ ਹੈ ਉਹਦੀ ਕੋਈ ਗੁਰੂ ਪੀਰ ਹਾਮੀ ਨਹੀਂ ਭਰਦਾ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ, ਮੁਸਲਮਾਨ ਵਾਸਤੇ ਤਾਂ ਸੂਰ ਦਾ ਮਾਸ ਹੈ ਪਰਾਇਆ ਹੱਕ, ਉਸ ਗਾਏ, ਹਿੰਦੂ ਵਾਸਤੇ ਗਊ ਦਾ ਮਾਸ ਹੈ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸਿੱਖੀ ਕਿਹਨੂੰ ਕਹਿੰਦੇ ਨੇ ਸਾਧ ਸੰਗਤ ਜੀ? ਗਰੀਬੀ ਤੇ ਅਮੀਰੀ ਦੇ ਨਾਲ ਸਿੱਖੀ ਦਾ ਕੋਈ ਮਤਲਬ ਨਹੀਂ ਹੈ। ਸਿੱਖੀ ਪ੍ਰੇਮ ਦਾ ਮਾਰਗ ਹੈ। ਇਹ ਥੋੜਾ ਆਖਿਆ ਜਾ ਰਿਹਾ ਤੁਸੀਂ ਅੰਮ੍ਰਿਤ ਛਕਿਓ ਫਿਰ ਤੁਹਾਡੇ ਬੱਚੇ ਪੜ੍ਹਾ ਦਿਆਂਗੇ ਅਸੀਂ, ਤੁਹਾਡੇ ਘਰ ਬਣਨਗੇ। ਨਹੀਂ ਨਹੀਂ, ਇੱਥੇ ਤਾਂ ਹੁਕਮ ਹੈ ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਧਰ ਤਾਂ ਆਇਓ ਬਈ, ਜੇ ਮਨ ਚ ਚਾਅ ਹੈ ਕਿ ਮੈਂ ਤਲੀ ਤੇ ਧਰ ਕੇ ਵੀ ਚੱਲਾਂਗੇ ਇਸ ਮਾਰਗ ਤੇ। ਇਹ ਹੈ ਮਾਰਗ ਸਿੱਖੀ ਦਾ ਪ੍ਰੇਮ ਵਾਲਾ। ਅੱਜ ਖਰੀਦ ਖਰੀਦ ਕੇ ਆਪਣੇ ਧਰਮਾਂ ਚ ਲਿਜਾ ਰਹੇ ਨੇ। ਤੁਹਾਡੇ ਬੱਚੇ ਪੜ੍ਹਾਵਾਂਗੇ, ਤੁਹਾਡੇ ਘਰ ਬਣਾਵਾਂਗੇ, ਤੁਹਾਡਾ ਖਰੀਦਿਆ ਧਰਮ ਨਹੀਂ ਹੁੰਦਾ। ਧਰਮ ਪ੍ਰੇਮ ਦਾ ਨਾਮ ਹੈ। ਗਰੀਬੀ ਤੇ ਅਮੀਰੀ ਦੇ ਨਾਮ ਸਿੱਖੀ ਨਹੀਂ ਹੈ। ਮਜ਼ਦੂਰੀ ਕਰਨ ਵਾਲੇ ਵੀ ਗੁਰੂ ਦੇ ਸਿੱਖ, ਰਾਜੇ ਮਹਾਰਾਜੇ ਵੀ ਗੁਰੂ ਦੇ ਸਿੱਖ।